ਇਹਨੇ ਉਹਨਾਂ ਨੂੰ ਕਿਹਾ ਵੀ ਤੁਹਾਨੂੰ ਐਲਬੇਨੀਆ ਜਿਹੜਾ ਮੁਲਕ ਹੈ, ਉੱਥੋਂ ਦਾ ਵੀਜ਼ਾ ਲਵਾ ਦਿੱਤਾ ਜਾਵੇ, ਤੇ ਇਹ ਉਸ ਝਾਂਸੇ 'ਚ ਆ ਗਏ। ਇਹਨਾਂ ਨੇ ਕਿਹਾ ਵੀ ਠੀਕ ਹੈ। ਉਹਨੇ ਕਿਹਾ ਕੁਝ ਪੈਸੇ ਲੱਗਣਗੇ ਤੇ ਤੁਸੀਂ ਅਹ, ਸਾਨੂੰ ਵੀਜ਼ਾ ਲਵਾ ਦਿਓ। ਸੋ ਜਿਹੜੇ ਛੇ ਜਣੇ ਘੁੰਮਣ ਆਏ ਸੀ, ਉਹਨਾਂ ਚੋਂ ਚਾਰ ਜਣੇ ਆ, ਉਹਨਾਂ ਨੇ ਕਿਹਾ ਅੰਮ੍ਰਿਤਸਰ ਵੀਜ਼ਾ ਲੱਗ ਗਿਆ ਤੇ ਅੰਮ੍ਰਿਤਸਰ ਤੁਹਾਨੂੰ ਮਿਲਣਾ ਪੈਣਾ ਜਾ ਕੇ। ਇੱਥੇ ਆ ਕੇ ਡਿਵਾਈਨ ਹੋਟਲ ਬੱਸ ਸਟੈਂਡ ਦੇ ਸਾਹਮਣੇ, ਉੱਥੇ ਆ ਕੇ ਇਹ ਚਾਰ ਸ੍ਰੀਲੰਕਨ ਨੈਸ਼ਨਲਸ ਜਿਹੜੇ ਆਏ। ਇਹਦੇ ਚ ਤਾਂ ਇੱਕ ਨਿਲੂਜੀਤਨ ਹੈ, ਇੱਕ ਉਹਨਾਂ ਦੇ ਹੈਗੇ ਜੋਹਨ, ਕਾਰਬਿਕਾ, ਲਲਿਤ, ਪ੍ਰਿਯੰਕਾ, ਕਨਿਸ਼ਕਾ ਔਰ ਸਮਰਧਨ। ਇਹ ਸਾਰੇ ਉੱਥੇ ਅਹ, ਦਿੱਲੀ ਸੀਗੇ ਤੇ ਜਿਹੜਾ ਅਸੀਥਾ ਨਾਮ ਦਾ ਇੱਕ ਬੰਦਾ ਦੱਸ ਰਿਹਾ ਜਿਹੜਾ ਇਹਨਾਂ ਨੂੰ ਉੱਥੇ ਦਿੱਲੀ ਮਿਲਿਆ ਸੀ। ਸੋ ਜਦੋਂ ਇਹ ਚਾਰ ਲੋਕ ਇੱਥੇ ਆ ਗਏ ਤਾਂ ਇਹਨਾਂ ਚੋਂ ਇੱਕ ਲੇਡੀ ਔਰ ਇੱਕ ਮੇਲ ਨੂੰ ਇਹਨਾਂ ਨੇ ਕਿਹਾ ਕਿ ਤੁਹਾਨੂੰ ਅਸੀਂ ਅਹ, ਤੁਹਾਡਾ ਵੀਜ਼ਾ ਲੱਗ ਗਿਆ, ਤੁਸੀਂ ਸਾਡੇ ਨਾਲ ਚੱਲੋ। ਦੂਜੇ ਉੱਥੇ ਹੀ ਰਹਿ ਗਏ ਹੋਟਲ 'ਚ। ਉਹ ਇੱਥੇ ਅਹ, ਇੱਥੋਂ ਨਾਲ ਲੈ ਕੇ ਝਾਂਸੇ ਦਾ ਕਿ ਵੀਜ਼ਾ ਤੁਹਾਡਾ ਲੱਗ ਜਾਏਗਾ। ਉਸ ਤੋਂ ਬਾਅਦ ਜਾ ਕੇ ਇਹਨਾਂ ਨੂੰ ਕਾਲ ਕੀਤੀ ਉਹਨਾਂ ਨੇ ਕਿ ਤੁਹਾਡੇ ਬੰਦੇ ਦੋ ਕਿਡਨੈਪ ਹੋ ਗਏ, ਤੁਸੀਂ ਅੱਠ ਹਜ਼ਾਰ ਯੂ ਐਸ ਡਾਲਰ ਸਾਨੂੰ ਦਿਓ, ਨਹੀਂ ਨ- ਤਾਂ ਹੀ ਇਹ ਬੰਦੇ ਰਿਲੀਜ਼ ਹੋ ਸਕਣਗੇ। ਸੋ ਪੁਲਿਸ ਨੂੰ ਤੀਹ ਬਾਰਾਂ ਨੂੰ ਇਹ ਅਹ, ਸ਼ਿਕਾਇਤ ਮਿਲੀ ਸੀ ਏ ਡਿਵੀਜ਼ਨ ਰਾਮਬਾਗ ਥਾਣੇ 'ਚ। ਇਮੀਡੀਏਟਲੀ ਪਰਚਾ ਦਰਜ ਕੀਤਾ ਗਿਆ ਇੱਕ ਸੌ ਬਾਨਵੇਂ ਨੰਬਰ, ਔਰ ਉਹਦੇ ਜੀ ਤਫਤੀਸ਼ ਦੇ ਵਿੱਚ ਡੀਸੀਪੀ ਮੰਡੇਰ ਸਾਹਿਬ ਦੀ ਸੁਪਰਵਿਜ਼ਨ ਦੇ ਵਿੱਚ ਹਰਪਾਲ ਸਿੰਘ ਏਡੀਸੀਪੀ, ਵਿਨੀਤ ਸਾਡੇ ਏਸੀਪੀ ਸਾਹਿਬ ਈਸਟ ਔਰ ਨਾਲ ਬਲਜਿੰਦਰ ਔਰ ਕਪਿਲ ਜਿਹੜੇ ਇਹਨਾਂ ਦੇ ਐਸਐਚਓ ਤੇ ਚੌਕੀ ਇੰਚਾਰਜ, ਇਹ ਸਾਰੇ ਇੱਕਦਮ ਐਕਸ਼ਨ ਚ ਆਏ। ਬੜਾ ਸਵਿਫਟ ਐਕਸ਼ਨ ਕੀਤਾ ਗਿਆ ਔਰ ਜਿਹ 'ਚ ਦੋਨੇ ਬੰਦੇ ਪਹਿਲਾਂ ਰਿਕਵਰ ਕੀਤੇ ਗਏ ਹੁਸ਼ਿਆਰਪੁਰ ਏਰੀਏ ਚੋਂ। ਉਸ 'ਚ ਅਸੀਂ ਹੁਸ਼ਿਆਰਪੁਰ ਪੁਲਿਸ ਦੀ ਵੀ ਕੁਝ ਹੈਲਪ ਲਈ। ਜਦੋਂ ਇੱਕ ਵਾਰ ਇਹ ਰਿਕਵਰ ਹੋ ਗਏ ਤੇ ਅਸੀਂ ਟਰੇਸ ਕਰਨ ਚ ਲੱਗੇ। ਉਹਦੇ ਚ ਦੋ ਮੁਲਜ਼ਮ ਜਿਹੜੇ ਤਿੰਨਾਂ ਚੋਂ ਫੜੇ ਗਏ ਆ। ਇੱਕ ਦਾ ਨਾਮ ਹੈਗਾ ਅੰਕਿਤ, ਇਹ ਬਾਈ ਸਾਲ ਦਾ ਹੈਗਾ, ਇਹ ਰਾਮਗੜ੍ਹ ਪਿੰਡ ਪੈਂਦਾ ਕਪੂਰਥਲੇ ਚ, ਉੱਥੋਂ ਦਾ ਰਹਿਣ ਵਾਲਾ ਹੈ। ਇਟਲੀ ਤੋਂ ਡਿਪੋਰਟ ਹੋਇਆ ਹੋਇਆ ਪੰਜ ਮਹੀਨੇ ਪਹਿਲਾਂ। ਹੁਣ ਇੱਕ ਇਮੀਗ੍ਰੇਸ਼ਨ ਕੰਪਨੀ ਦੇ ਵਿੱਚ ਜਲੰਧਰ ਕੰਮ ਕਰ ਰਿਹਾ। ਪੜ੍ਹਾਈ ਦੇ ਵਿੱਚ ਬਾਰ੍ਹਵੀਂ ਪਾਸ ਹੈ ਇਹ। ਇੰਦਰਜੀਤ ਜਿਹੜਾ ਹੈ, ਇਹ ਚੰਦਪੁਰ ਪਿੰਡ ਹੈਗਾ, ਪਤਾਰਾ ਥਾਣਾ, ਡਿਸਟ੍ਰਿਕਟ ਜਲੰਧਰ ਰੂਰਲ ਦੇ ਵਿੱਚ, ਬਾਈ ਸਾਲ ਦਾ ਹੈ ਤੇ ਬਾਰ੍ਹਵੀਂ ਪਾਸ ਹੈ, ਕੰਮ ਕੋਈ ਨਹੀਂ ਕਰਦਾ। ਜੇ ਇਹਨਾਂ ਦਾ ਪਿਛੋਕੜ ਦੇਖੀਏ ਤਾਂ ਜਿਹੜਾ ਇੰਦਰਜੀਤ ਹੈ, ਇਹਦੇ ਖਿਲਾਫ ਤਿੰਨ ਮੁਕੱਦਮੇ ਪਹਿਲਾਂ ਦਰਜ ਨੇ। ਇੱਕ ਚਾਰ ਸੌ ਅਠਵੰਜਾ ਵਗੈਰਾ ਦਾ, ਜਿਹੜਾ ਸੀਰੀਅਸ ਹੁੰਦਾ ਹੈ, ਕਿਸੇ ਨੂੰ lurking house trespass at night, ਐਨਡੀਪੀਐਸ ਦਾ ਹੈਗਾ ਰਾਮਾ ਮੰਡੀ ਜਲੰਧਰ ਕਮਿਸ਼ਨਰੇਟ ਚ, ਨਕੋਦਰ ਫਗਵਾੜਾ ਦੇ ਵਿੱਚ ਵੀ ਆਰਮਜ਼ ਐਕਟ ਦਾ ਇੱਥੇ ਪਰਚਾ ਹੈਗਾ। ਸੋ ਕ੍ਰਿਮੀਨਲ ਮਾਈਂਡ ਦੇ ਬੰਦੇ ਨੇ। ਜਿਹੜੀ ਇਹਨਾਂ ਦੇ ਬਰਾਮਦਗੀ ਹੋਈ ਹੈ, ਉਹ ਇੱਕ ਕਾਰ ਹੈ ਸਵਿਫਟ ਡਿਜ਼ਾਇਰ ਔਰ ਕੁਝ ਪੈਸੇ ਇਹਨਾਂ ਨੇ ਉਹਦੇ ਜਿਹੜਾ ਅੰਕਿਤ ਹੈ ਉਹਦੇ ਖਾਤੇ 'ਚ ਪਾਏ ਸੀਗੇ, ਉਹ ਵੀ ਅਸੀਂ ਫ੍ਰੀਜ਼ ਕਰਾ ਰਹੇ ਹਾਂ। ਸੋ ਮੈਂ ਇਹਨੂੰ ਸਾਰੀ ਟੀਮ ਨੂੰ ਮੁਬਾਰਕਬਾਦ ਦਿੰਦਾ ਕਿ ਚੰਦ ਹੀ ਘੰਟੇ ਦੇ ਵਿੱਚ ਇਹ ਸਾਰੀ ਜਦੋਂ ਪੁਲਿਸ ਨੂੰ ਇਤਲਾਹ ਮਿਲਣ ਤੋਂ ਬਾਅਦ ਕਾਰਵਾਈ ਕੀਤੀ ਗਈ ਔਰ ਦੋਨੋਂ ਸ੍ਰੀਲੰਕਨ ਨੈਸ਼ਨਲ ਸਹੀ ਸਲਾਮਤ ਬਰਾਮਦ ਕੀਤੇ ਗਏ।